ਤੇਹ ਬਹਾਦਰ ਸਮਰਿਆ ਕਾਰ ਨਾਮ ਮਿਲਿਆ ਵੈ ਧਾਈ ਸਭ ਥਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸਾਂ ਬਾਦਸ਼ਾਹਾਨੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣ ਵਿਰਾਰ ਦਾ ਅੰਤਰ ਕੀ ਕਾਪ ਸਾਹਿਬ ਜੀ ਬੋਲ ਜੀ ਪਿਆਰਿਆਂ ਚਾਹ ਸਹਬਜ਼ਾਦਿਆਂ ਚਾਲ ਗਮਕਤਿਆਂ ਹੱਠੀਆਂ ਜੁੱਪੀਆਂ ਤਪੀਆਂ ਜਿਨ੍ਹਾਂ ਨਾਮ ਜੱਪਿਆ ਵੰਡ ਛਕਿਆ ਦੇਹ ਵਿਚਲਾਈ ਤੇ ਗੁਵਾਰ ਦੇਹ ਕੇਨ ਡਟ ਕੀਤਾ ਤਨਾ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਬੋਲ ਰੇ ਸੰਗਾ ਸੰਗਰੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਰੁਹਾਈਆਂ ਚਰਕੜੀਆਂ ਤੇ ਚੜਿਹਾਰਿਆਂ ਨਾਲ ਚਰਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਗਾਈ ਜਨਾਸਮੂਹ ਸ਼ਹੀਦਾਂ ਦੀ ਪਵਿੱਤਰ ਕਮਾਈ ਦਾ ਧਿਆਨ ਕਰ ਕੇ ਖਾਲਸਾ ਜੀ ਵਾਹਿਗੁਰੂ ਪੰਜਾਤ ਸਰਬੱਤ ਗੁਰਦੁਆਰਿਆਂ ਦਾ ਧਿਆਨ ਤਰ ਕੇ ਵਾਹਿਗੁਰੂ ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਤੋ ਵਾਹਿਗੁਰੂ ਵਾਹਿਗੁਰੂ ਜਿਤੇ ਆਵੇ ਜਿਤੇ ਆਵਣ ਦਾ ਸਦਕਾ ਸਭ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਸ਼ਿਆ ਰਿਆਏ ਦੇ ਤੇ ਫਤਿਹ ਬਿਰਦ ਦੀ ਪੈਜ ਪੰਥ ਦੀ ਜੀਤ ਸ੍ਰੀ ਸਾਹਿਬ ਦੀ ਸਹਾਈ ਕਾਲ사 ਜੀ ਕੇ ਬੋਲ ਬਾਲੇ ਬੋਲ ਜੀ ਵਾਹਿਗੋ ਸਿਖਾ ਨੂੰ ਸਿੱਖੀ ਨਾਮ ਕੇ ਸਦਾਨ ਰਹਿਦਾਨ ਵਿਵੇਕਦਾਨ ਵਿਸਾਹਦਾਨ ਪ੍ਰੂਸਾਦਾਨ ਧਨ ਸਰਦਾਨ ਨਾਮਦਾਨ ਕਿ ਰੇ ਅਮਰਤ ਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਕੀਆਂ ਚੰਢੇ ਗੁੰਗੇ ਜੁਗ ਜੋਗੇ ਆਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ ਆਪ ਜੀਆਂ ਦੇ ਸਿੱਖਾਂ ਦਾ ਮਾਨ ਨੀਵਾ ਮੱਤੇ ਉੱਚੇ ਮੱਤ ਤੇ ਰੱਖੀ ਆਪ ਵਾਹਿਗੁਰੂ ਜੀ ਏ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾ ਜਿਓ ਸਿਰੇ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਨ ਗੁਰਧਾਮਾਂ ਦੇ ਜਿੰਨਾ ਤੋਂ ਪੰਥ ਨੋਂ ਵਿਛੜਿਆ ਗਿਆ ਹੈ ਖੁੱਲੇ ਦਰਸ਼ਨ ਦਿਲਾ ਤੇ ਸੇਵਾ ਸੰਭਾਲਦਾ ਦਾਦਾ ਖਾਲਸਾ ਜਿਨ ਬਖਸ਼ੋ ਏ ਮਾੜਿਆਂ ਦੇ ਮਾਂ ਨੇ ਤਾਣਿਆਂ ਦੇ ਤਾ ਨੇ ਉਠਿਆ ਦਿਓ ਪਤਿ ਪਾਵਨ ਕਿਰਪਾ ਨਿਹਾਨ ਪਤਵਸ਼ਰ ਜੁਗ ਜੁਗ ਅਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀਆਂ ਦੀ ਪਾਵਨ ਪਵਿੱਤਰ ਹਜੂਰੀ ਅੰਦਰ ਸਮੂਹ ਸੰਗਤ ਵੱਲੋਂ ਮਰਦਾਸ ਬੇਨਤੀ ਹੈ ਜੀ ਚਾਰ ਬਹਿਰ ਰਹਿ ਆਪ ਜੀਆਂ ਦੇ ਬਾਣੇ ਅੰਦਰ ਸੁਖ ਆਨੰਦ ਅੰਦਰ ਵਿਤੇਤ ਹੋਈ ਹੈ ਕੋਟਾਨ ਕੋਟ ਸ਼ੁਕਰਾਨ ਹੈ ਜੀ ਚਾਰ ਪਹਿਰ ਜੋ ਦਿਨ ਆਇਆ ਸੇਵਾ ਸਿਮਰਨ ਦੁਆਰਾ ਆਪ ਜੀਆਂ ਦੇ ਬਾਣੇ ਅੰਦਰ ਬਤੀਤ ਕਰਵਾ ਲੈਣਾ ਜੀ ਇਹ ਸਮੇ ਤਾਂ ਤਨ ਅਮਰਸ਼ਹੀ ਬਾਬਾ ਦੀਪ ਸਿੰਘ ਜੀ ਤਨਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਪਾਵਨ ਪਵਿੱਤਰ ਦਰਬਾਰ ਅੰਦਰ ਆਗਿਆ ਦੇ ਸੁਹਣੇ ਸਿੰਘਾਸਨ ਧਿਆਨ ਸਰਵਤ ਸੰਗਤਾਂ ਨੂੰ ਦਰਸ਼ਨ ਦਿਦਾਰ ਬਖਸ਼ਿਸ਼ ਕਰਦੇ ਹਾਂ ਗੁਰਬਾਣੀ ਦੇ ਪਾਵਨ ਪਵਿੱਤਰ ਉਪਦੇਸ਼ਵਾਰਾ ਨਿਹਾਰ ਨਿਹਾਰ ਕਰੋ ਜੀ ਸਰਵਤ ਸੰਗਤਾਂ ਦੀਆਂ ਹਾਜ਼ਰੀਆਂ ਸੇਵਾਵਾਂ ਪੇਟਾਵਾਂ ਦਰਪਰਵਾਣ ਕਰਨੀਆਂ ਜੀ ਯਾਤਰਾ ਸਫਲੇ ਕਰਨੇ ਦਰਾਂ ਕਰਾਂ ਸਿੱਖੀ ਸਦ ਬਰੋਸਾ ਨਾਮ ਦਾੰਦਿ ਦਾਤ ਬਖਸ਼ਿਸ਼ ਕਰਦੇ ਹੋਏ ਸ਼ੋਭ ਪਾਵਨਾ ਗੁਰਮਤਮ ਸਾਰ ਪੂਰਨ ਕਰਨੀਆਂ ਜੀ ਇਸ ਸਮੇ ਆਪ ਜੀਆਂ ਦੇ ਪਾਵਨ ਪਵਿੱਤਰ ਸਰੂਪ ਪ੍ਰਕਾਸ਼ ਅਸਥਾਨ ਲਈ ਲਜਾਂ ਦੀ ਆਗਿਆ ਬਖਸ਼ੋ ਰਸਤੇ ਵਿੱਚ ਅੰਗ ਸੰਗ ਸਹਾਇਕ ਹੋਣਾ ਜੀ ਸੇਹੀ ਪਿਆਰੇ ਮੇਲੋ ਜਿਨ੍ਹਾਂ ਦੇ ਮਿਲਿਆ ਆਪ ਜੀਆਂ ਦਾ ਨਾਮ ਚੇਤਿ ਆਵੇ ਨਾਨਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨੇ ਹਾਂ